ਉਸਨੇ ਜਦ ਇਹ ਖਬਰ ਆ ਕੇ ਬਾਬਾ ਜੀ ਨੂੰ ਦਿੱਤੀ, ਉਹਨਾਂ ਨੇ ਉਸ ਵੇਲੇ ਖੰਡਾ ਆਪਣਾ ਬੇਮਿਆਨੀ ਕਰ ਲਿਆ। 7 ਫੁੱਟ ਦਾ ਜਰਨੈਲ ਵੀਰ ਰਸ ਦੇ ਵਿੱਚ ਆ ਗਿਆ, ਅੱਖਾਂ ਲਾਲ ਹੋ ਗਈਆਂ, ਡੋਲੇ ਫੜ ਕੇ ਤੇ ਉਹਨਾਂ ਨੇ ਆਪਣਾ 8 ਸਿੰਘਾਂ ਦਾ ਜੱਥਾ ਲੈ ਕੇ ਘੋੜਿਆਂ ਦੇ ਜਿਹੜੇ ਹਥਿਆਰ ਉਹਨਾਂ ਕੋਲ ਸੀ, ਬੰਦੂਕ, ਬਰਛਾ, ਖੰਡੇ, ਤੇਗੇ ਸਭ ਲੈ ਕੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਨੂੰ ਰਵਾਨਾ ਹੋ ਗਏ। ਪਿੰਡ ਪਿੰਡ ਜਾਂਦੇ ਰਹੇ, ਹੋਕਾ ਦਿੰਦੇ ਰਹੇ, ਸਾਰਿਆਂ ਨੂੰ ਦੱਸਦੇ ਰਹੇ ਕਿ ਆਪਣੇ ਹਰਿਮੰਦਰ ਸਾਹਿਬ ਜੀ ਦੇ, ਰਾਮਦਾਸ ਜੀ ਦੇ ਦਰ ਦੀ ਬੇਅਦਬੀ ਹੋਈ ਹੈ, ਸਾਰੇ ਨਾਲ ਚੱਲੋ ਜਿਹਨੂੰ ਆਪਣੇ ਗੁਰੂ ਨਾਲ ਪਿਆਰ ਹੈ। ਤਰਨ ਤਾਰਨ ਫਤਿਹ ਚੱਕ ਪਿੰਡ ਦੇ ਵਿੱਚ ਆ ਕੇ ਉਹਨਾਂ ਦਾ ਜਥੇ ਦੇ 4000, 4500 ਤੱਕ ਦੀ ਗਿਣਤੀ ਹੋ ਗਈ। ਉੱਥੇ ਫਿਰ ਪਰਖ ਹੋਣ ਲੱਗੀ। ਧੰਨ ਧੰਨ ਬਾਬਾ ਦੀਪ ਸਿੰਘ ਆਪਣੇ ਖੰਡੇ ਨੂੰ ਬੇਮਿਆਨਾ ਕੀਤਾ ਤੇ ਧਰਤੀ ਦੇ ਵਿੱਚ ਲਕੀਰ ਖਿੱਚੀ। ਉੱਥੇ ਅੱਜ ਗੁਰਦੁਆਰਾ ਲਕੀਰਗੰਜ ਸਾਹਿਬ ਸੁਸ਼ੋਭਿਤ ਹੈ। ਉਸ ਲਕੀਰ ਖਿੱਚਣ ਤੋਂ ਬਾਅਦ ਉਹਨਾਂ ਨੇ ਕਿਹਾ, ਜੋ ਤੋ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਜਿਹੜੇ ਜਿਹੜੇ ਸਿੰਘ ਨੂੰ ਘਰ ਨਾਲ, ਆਪਣੇ ਪਰਿਵਾਰ ਨਾਲ ਮੋਹ ਹੈ, ਉਹ ਵਾਪਸ ਚਲੇ ਜਾਓ ਤੇ ਜਿਹਨੂੰ ਗੁਰੂ ਨਾਲ ਪਿਆਰ ਹੈ ਉਹ ਲਕੀਰ ਪਾਰ ਕਰ ਆਓ ਤੇ ਜੰਗ ਦੇ ਮੈਦਾਨ ਵਿੱਚ ਉਤਰਨ ਲਈ ਤਿਆਰ ਹੋ ਜਾਓ। ਸਾਰਾ ਦਾ ਸਾਰਾ 4500 ਦਾ ਜੱਥਾ ਲਕੀਰ ਪਾਰ ਕਰ ਗਿਆ ਤੇ ਜੰਗ ਨੂੰ ਤਿਆਰ ਬਰ ਤਿਆਰ ਹੋ ਕੇ ਸੂਰਮੇ ਜੈਕਾਰੇ ਛੱਡਦੇ ਜਾਂਦੇ ਆ, ਦੋਹਰੇ ਪੜ੍ਹਦੇ ਆ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਦਾ ਹਰ ਕੇ ਦੁਆਰ। ਗਗਨ ਦਮਾਮਾ ਬਾਜਿਓ ਭਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ
ਪੁਰਜਾ ਕੱਟ ਮਰੈ,
ਕਬਹੂ ਨਾ ਛਾਡੇ ਖੇਤ। ਸਾਰਾ ਜਥਾ ਜੰਗ ਦੇ ਮੈਦਾਨ ਵਿੱਚ ਉਤਰਿਆ, ਦੁਸ਼ਮਣਾਂ ਨੂੰ ਵੱਢਦਾ ਹੋਇਆ ਜਾ ਰਿਹਾ। ਕਿਤਨਾ ਜੰਗ ਦੇ ਵਿੱਚ ਘਮਸਾਨ ਦਾ ਯੁੱਧ ਹੋਇਆ। ਕਵੀਸ਼ਰੀ ਸਰਵਣ ਕਰਨਾ ਜੀ। ਸਾਰੀ ਸੰਗਤ ਨੂੰ ਬੇਨਤੀ ਆ, ਬੜੇ ਪਿਆਰ ਨਾਲ ਪਹਿਲਾਂ ਫਤਿਹ ਗਜਾਉਣੀ ਜੀ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਗੁਰੂ ਦਾ ਗੁਰ ਪਿਆ ਕਰਕੇ ਅਰਦਾਸਾਂ, ਤੁਹਾਡੇ ਉੱਤੇ ਸਤਿਗੁਰੂ ਮੈਨੂੰ ਭਰਵਾਸਾ।
ਤੁਹਾਡੇ ਉੱਤੇ
ਸਤਿਗੁਰੂ ਮੈਨੂੰ ਭਰਵਾਸਾ।
ਹੱਥ ਵਿੱਚ ਖੰਡਾ ਫੜ ਲਿਆ, ਵੈਰੀ ਘਬਰਾਵੇ, ਸੀਸ ਤਲੀ ਤੇ ਰੱਖ ਕੇ ਸਿੰਘ ਲੜਦਾ ਜਾਵੇ। ਸੀਸ ਤਲੀ ਤੇ ਰੱਖ ਕੇ ਸਿੰਘ ਲੜਦਾ ਜਾਵੇ।